ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡਾ ਜਿਹੜਾ ਪੇਪਰ ਹੋਣ ਜਾ ਰਿਹਾ ਵੀ ਸਾਇੰਸ ਵਿਸ਼ੇ ਦਾ, ਉਸ ਨਾਲ ਸੰਬੰਧਿਤ ਇੱਕ ਪੇਪਰ ਹੱਲ ਕਰਾਂਗੇ ਵੀ, ਠੀਕ ਹੈ। ਇੰਪੋਰਟੈਂਟ ਕੁਐਸਚਨ ਨੇ, ਪੇਪਰ ਬੋਰਡ ਦਾ ਪੇਪਰ ਹੀ ਹੈ ਬੇਟਾ, ਬੋਰਡ ਵੱਲੋਂ ਲਿਆ ਗਿਆ, ਠੀਕ ਹੈ। ਤਾਂ ਧਿਆਨ ਨਾਲ ਤੁਸੀਂ ਇਸ ਵੀਡੀਓ ਨੂੰ ਸਮਝਣਾ, ਇਹਦੇ ਵਿੱਚੋਂ ਕਾਫੀ ਪੇਪਰ ਆਉਣਾ ਵੀ ਤੁਹਾਨੂੰ, ਠੀਕ ਹੈ। ਇੰਪੋਰਟੈਂਟ ਕੁਐਸਚਨ ਨੇ। ਤਾਂ ਪਹਿਲੇ ਬਹੁ ਵਿਕਲਪੀ ਕੁਐਸਚਨ ਕਰਦੇ ਹਾਂ ਵੀ ਆਪਾਂ। ਪਹਿਲਾ ਕੁਐਸਚਨ ਹੈ, ਭੋਜਨ ਰੱਖਣ ਵਾਲੇ ਕੈਨਾਂ ਨੂੰ ਟਿਨ ਦੀ ਢਾਲ ਦਿੱਤੀ ਜਾਂਦੀ ਹੈ, ਢਾਲ ਕਹ ਲਈਏ ਜਾਂ ਜਿੰਕ ਦੀ ਨਹੀਂ, ਕਿਉਂ ਵੀ? ਠੀਕ ਹੈ, ਕਿਉਂਕਿ ਜੇ ਜਿੰਕ ਦੀ ਦੇਵਾਂਗੇ ਤਾਂ ਉਹ ਜਿੰਕ ਜ਼ਿਆਦਾ ਕਿਰਿਆਸ਼ੀਲ ਹੈ, ਠੀਕ ਹੈ। ਜਿੰਕ ਟਿਨ ਨਾਲੋਂ ਜ਼ਿਆਦਾ ਕਿਰਿਆਸ਼ੀਲ ਹੈ, ਤੀਜੀ ਆਪਸ਼ਨ। ਬਿਊਟਾਨੋਨ 4 ਕਾਰਬਨਿਕ ਯੌਗਿਕ ਹੈ ਜਿਸ ਦਾ ਕਿਰਿਆਤਮਕ ਸਮੂਹ ਹੈ। ਇਹਦੇ ਨਾਂ ਤੋਂ ਹੀ ਪਤਾ ਲੱਗਦਾ ਵੀ ਬਿਊਟੇਨੋਨ ਮਤਲਬ ਕੀਟੋਨ, ਕਿਹਦਾ ਵੀ ਸਮੂਹ ਹੈ ਇਹ, ਕਿਹਦੇ ਵਿੱਚੋਂ ਆਉਂਦਾ ਇਹ? ਕੀਟੋਨ ਦੇ ਵਿੱਚੋਂ ਆਉਂਦਾ। ਨੈਕਸਟ ਹੈ, ਆਧੁਨਿਕ ਆਵਰਤੀ ਸਾਰਣੀ ਦਾ ਆਧਾਰ ਕੀ ਹੈ, ਬੇਸ ਕੀ ਹੈ ਵੀ ਮਾਡਰਨ ਪੀਰੀਓਡਿਕ ਟੇਬਲ ਦਾ? ਤਾਂ ਉਹ ਹੈਗਾ ਵੀ ਪਰਮਾਣੂ ਸੰਖਿਆ, ਐਟੋਮਿਕ ਨੰਬਰ, ਪਹਿਲੀ ਆਪਸ਼ਨ। ਪੌਦਿਆਂ ਵਿੱਚ ਜਾਈਲਮ ਦਾ ਕੀ ਕੰਮ ਹੈ? ਪੌਦਿਆਂ ਵਿੱਚ ਜਾਈਲਮ ਦਾ ਕੀ ਕੰਮ ਹੈ ਵੀ? ਪਾਣੀ ਦਾ ਪ੍ਰਵਹਿਨ। ਜੇ ਪੁੱਤ ਆਪਾਂ ਨੂੰ ਇਹ ਪੁੱਛਦੇ ਵੀ ਪੌਦਿਆਂ ਵਿੱਚ ਫਲੋਇਮ ਦਾ ਕੀ ਕੰਮ ਹੈ, ਤਾਂ ਫਿਰ ਅਸੀਂ ਕਿਹੜੀ ਆਪਸ਼ਨ ਲਾਉਂਦੇ? ਸੈਕਿੰਡ, ਭੋਜਨ ਦਾ ਪ੍ਰਵਹਿਨ। ਨੈਕਸਟ ਹੈ ਵੀ ਇਹਨਾਂ ਵਿੱਚੋਂ ਕਿਹੜਾ ਪੌਦਾ ਹਾਰਮੋਨ ਹੈ? ਇਨਸੂਲਿਨ, ਥਾਇਰੋਕਸਾਨ ਤੇ ਈਸਟ੍ਰੋਜਨ, ਇਹ ਸਾਰੇ ਜੰਤੂ ਹਾਰਮੋਨ ਨੇ, ਠੀਕ ਹੈ, ਐਨੀਮਲ ਹਾਰਮੋਨ ਨੇ। ਸਾਈਟੋਕਾਈਨਿਨ ਇਹ ਪੌਦਾ ਹਾਰਮੋਨ ਆ ਵੀ, ਠੀਕ ਹੈ। ਨੈਕਸਟ ਹੈ, ਨੈਫਰੋਨ ਫਿਲਟਰੀਕਰਨ ਇਕਾਈਆਂ ਹੁੰਦੀਆਂ ਨੇ ਵੀ, ਕਿਹਦੇ ਵਿੱਚ ਹੁੰਦੀਆਂ ਨੇ ਵੀ? ਗੁਰਦਿਆਂ ਦੇ ਵਿੱਚ, ਠੀਕ ਹੈ। ਗੁਰਦਿਆਂ ਦੀ ਕਿਰਿਆਤਮਕ ਤੇ ਰਚਨਾਤਮਕ ਇਕਾਈ ਹੈ ਜਿਹੜੀ, ਉਹ ਕੀ ਹੈ ਵੀ? ਨੈਫਰੋਨ ਹੈ। ਨਰ ਵਿੱਚ ਪਾਇਆ ਜਾਣ ਵਾਲਾ ਲਿੰਗੀ ਗੁਣਸੂਤਰ ਹੈ ਜਿਹੜਾ ਨਰ ਦੇ ਵਿੱਚ ਪਾਇਆ ਜਾਂਦਾ ਹੈ, ਮੇਲ ਦੇ ਵਿੱਚ ਪਾਇਆ ਜਾਂਦਾ ਵੀ, ਕਿਹੜਾ ਵੀ ਉਹ? XY। ਜੇ ਆਪਾਂ ਨੂੰ ਮਾਦਾ 'ਚ ਪੁੱਛ ਲੈਂਦੇ, ਫੀਮੇਲ 'ਚ ਪੁੱਛ ਲੈਂਦੇ, ਫਿਰ ਅਸੀਂ ਕਿਹੜਾ ਟਿਕ ਕਰਦੇ? XX। Next ਹੈ, ਮੈਂਡਲ ਨੇ ਅਨੁਵੰਸ਼ਿਕਤਾ ਦਾ ਅਧਿਐਨ ਕਿਸ ਪੌਦੇ ਨਾਲ ਕੀਤਾ ਸੀ ਵੀ? ਕਿਹੜੇ ਪੌਦੇ ਨਾਲ ਕੀਤਾ ਸੀ? ਮਟਰ ਦੇ ਪੌਦੇ ਤੇ ਕੀਤਾ ਸੀ। ਨੈਕਸਟ ਹੈ ਵੀ ਕਿਸੇ ਸ਼ਬਦਕੋਸ਼ ਯਾਨੀ ਕਿ ਡਿਕਸ਼ਨਰੀ ਵਿੱਚ ਛੋਟੇ ਅੱਖਰਾਂ ਨੂੰ ਪੜ੍ਹਨ ਲਈ ਤੁਸੀਂ ਹੇਠ ਦਿੱਤਿਆਂ ਵਿੱਚੋਂ ਕਿਹੜੇ ਲੈਂਜ ਨੂੰ ਪਹਿਲ ਦੇਵਾਂਗੇ ਵੀ? ਉੱਤਲ ਲੈਂਜ ਨੂੰ ਪਹਿਲ ਦੇਵਾਂਗੇ ਜਿਹਦੀ ਫੋਕਸ ਦੂਰੀ ਘੱਟ ਹੋਵੇ, 5 ਸੈਂਟੀਮੀਟਰ ਵਾਲਾ ਉੱਤਲ ਲੈਂਜ। ਜੇਕਰ ਵਕਰਤਾ ਅਰਧਵਿਆਸ 32 ਆ ਵੀ, ਤਾਂ ਫੋਕਸ ਦੂਰੀ ਇਹਦਾ ਅੱਧ ਹੋਊਗੀ, ਕਿੰਨੀ ਹੋਊਗੀ? 16 ਸੈਂਟੀਮੀਟਰ, ਠੀਕ ਹੈ। ਜੇ ਅਰਧਵਿਆਸ ਆਪਾਂ ਨੂੰ 32 ਦਿੱਤਾ, ਫੋਕਸ ਦੂਰੀ ਅਸੀਂ ਕੱਢਣੀ ਹੈ 16। ਜੇ ਸਾਨੂੰ ਫੋਕਸ ਦੂਰੀ ਦਿੱਤੀ ਹੈ, ਅਰਧਵਿਆਸ ਕੱਢਣਾ, ਫਿਰ ਅਸੀਂ ਦੁੱਗਣਾ ਕਰ ਲਾਂਗੇ, ਠੀਕ ਹੈ। ਨੈਕਸਟ ਹੈ ਵੀ ਹੇਠ ਲਿਖਿਆਂ ਵਿੱਚੋਂ ਕਿਹੜਾ ਬਾਇਓ ਪੁੰਜ ਊਰਜਾ ਦਾ ਸਰੋਤ ਨਹੀਂ ਹੈ? ਲੱਕੜੀ, ਗੋਬਰ ਗੈਸ, ਕੋਲਾ, ਇਹ ਸਾਰੇ ਹੈਗੇ ਆ ਵੀ, ਕਿਹੜਾ ਨਹੀਂ ਹੈ ਵੀ? ਨਿਊਕਲੀਅਰ ਊਰਜਾ। ਇਹਦਾ ਜਿਹੜਾ ਬੇਸ ਆ, ਆਧਾਰ ਆ, ਨਿਊਕਲੀਅਰ ਰਿਐਕਟਰ ਨੇ, ਜਿਹੜੇ ਨਿਊਕਲੀਅਰ ਤੱਤ ਹੁੰਦੇ ਨੇ ਉਹ ਨੇ, ਠੀਕ ਹੈ।
ਇਹਨਾਂ ਵਿੱਚੋਂ ਕਿਹੜੀ ਮਹਾਸਾਗਰਾਂ ਤੋਂ ਨਿਕਲਣ ਵਾਲੀ ਊਰਜਾ ਨਹੀਂ ਹੈ ਵੀ? ਜਵਾਰ ਊਰਜਾ, ਤਰੰਗ ਊਰਜਾ, ਸਮੁੰਦਰੀ ਤਾਪ ਊਰਜਾ, ਇਹ ਸਾਰੀਆਂ ਮਹਾਸਾਗਰਾਂ ਤੋਂ ਨਿਕਲਣ ਵਾਲੀਆਂ ਊਰਜਾਵਾਂ ਨੇ। ਕਿਹੜੀ ਨਹੀਂ ਹੈ ਵੀ? ਭੂ ਤਾਪ ਊਰਜਾ, ਠੀਕ ਹੈ। ਇਹ ਪ੍ਰਿਥਵੀ ਦੇ ਤਾਪ ਜਾਂ ਪ੍ਰਿਥਵੀ ਦੀ ਉੱਪਰਲੀ ਪਰਤ, ਉਸ ਤੋਂ ਪੈਦਾ ਹੁੰਦੀ ਆ। ਹੇਠ ਲਿਖਿਆਂ ਵਿੱਚੋਂ ਕਿਹੜੇ ਭੋਜਨ ਲੜੀ ਦਾ ਨਿਰਮਾਣ ਕਰਦੇ ਨੇ? ਬਹੁਤ ਸੌਖਾ, ਘਾਹ, ਬੱਕਰੀ, ਮਨੁੱਖ। ਨੈਕਸਟ ਹੈ ਵੀ ਜੰਗਲਾਂ ਦੀ ਸੁਰੱਖਿਆ ਦੇ ਦਾਅਵੇਦਾਰ ਕੌਣ ਨੇ? ਠੀਕ ਹੈ, ਕੌਣ ਆ ਵੀ? ਜੰਗਲਾਂ ਦੇ ਵਿੱਚ ਜਿਹੜੇ ਨੇੜੇ ਲੋਕ ਰਹਿੰਦੇ ਨੇ ਉਹ ਨੇਗੇ, ਉਦਯੋਗਪਤੀ ਨੇ, ਠੀਕ ਹੈ, ਸਰਕਾਰ ਦਾ ਜੰਗਲਾਤ ਵਿਭਾਗ, ਸਾਰੇ ਮਤਲਬ ਜ਼ਿੰਮੇਵਾਰ ਨੇ ਵੀ, ਠੀਕ ਹੈ, ਜੰਗਲਾਂ ਦੀ ਸੁਰੱਖਿਆ ਲਈ। ਨੈਕਸਟ ਹੈ ਵੀ ਦੋ ਸਿਲਵਰ ਕਲੋਰਾਈਡ ਸੂਰਜ ਦੀ ਪ੍ਰਕਾਸ਼ ਦੀ ਮੌਜੂਦਗੀ ਦੇ ਵਿੱਚ ਸਿਲਵਰ ਤੇ ਕਲੋਰੀਨ ਗੈਸ ਦੇ ਵਿੱਚ ਟੁੱਟ ਜਾਂਦਾ ਗਾ, ਤਾਂ ਇਹ ਕਿਹੜੀ ਕਿਰਿਆ ਦੀ ਉਦਾਹਰਨ ਹੈ ਵੀ? ਅਪਘਟਨ ਕਿਰਿਆ। ਟੁੱਟ ਗਿਆ ਨਾ, ਅਪਘਟਿਤ ਹੋ ਗਿਆ, ਤਾਂ ਇਹ ਅਪਘਟਨ ਕਿਰਿਆ ਦੀ ਉਦਾਹਰਨ ਹੈ ਵੀ। ਕੀੜੀ ਦੇ ਡੰਗ ਵਿੱਚ ਕਿਹੜਾ ਐਸਿਡ ਹੁੰਦਾ ਵੀ? ਕੀੜੀ ਦੇ ਡੰਗ ਵਿੱਚ ਮੀਥਾਨੋਇਕ ਐਸਿਡ ਹੁੰਦਾ। ਮੀਥਾਨੋਇਕ ਐਸਿਡ ਨੂੰ ਕਈ ਵਾਰੀ ਪੁੱਤ ਫਾਰਮਿਕ ਐਸਿਡ ਵੀ ਲਿਖਿਆ ਹੁੰਦਾ, ਠੀਕ ਹੈ, ਮੀਥਾਨੋਇਕ ਜਾਂ ਫਾਰਮਿਕ। ਕੈਲਸ਼ੀਅਮ ਆਕਸੀਕਲੋਰਾਈਡ ਯੌਗਿਕ ਦਾ ਸਧਾਰਨ ਨਾਮ ਕੀ ਹੈ? ਤਾਂ ਇਹਦਾ ਸਧਾਰਨ ਨਾਮ ਹੈ ਵੀ ਰੰਗ ਕਾਟ ਪਾਊਡਰ, ਠੀਕ ਹੈ, ਬਲੀਚਿੰਗ ਪਾਊਡਰ ਵੀ ਕਹਿੰਦੇ ਆ ਇੰਗਲਿਸ਼ ਦੇ ਵਿੱਚ। ਇਹ ਸੀਗੇ ਵੀ ਤੁਹਾਡੇ ਇੱਕ ਇੱਕ ਨੰਬਰ ਵਾਲੇ ਇੰਪੋਰਟੈਂਟ ਆ ਵੀ। ਇਹ ਕੁਛ ਕੁਐਸਚਨ ਬੇਟਾ ਇਹ ਸੀ, ਕੁਛ ਮੈਂ ਤੁਹਾਨੂੰ ਨਾਲ ਵੀ ਦੱਸਿਆ। ਮਤਲਬ ਕਹਿਣ ਦਾ ਮਤਲਬ ਇਹ ਆ ਵੀ ਪੇਪਰ ਦੇ ਵਿੱਚ ਇਹੋ ਜਿਹੇ ਕੁਐਸਚਨ ਆਉਣੇ ਆ, ਠੀਕ ਹੈ। ਉਸ ਤੋਂ ਬਾਅਦ ਦੋ ਦੋ ਅੰਕਾਂ ਵਾਲੇ ਵੀ ਤੁਸੀਂ ਪੜ੍ਹ ਸਕਦੇ, ਇਹ ਸਾਰੇ ਬੁੱਕ 'ਚੋਂ ਆ ਦੋ ਦੋ ਅੰਕਾਂ ਵਾਲੇ, ਤਾਂ ਤੁਸੀਂ ਚੰਗੀ ਤਰ੍ਹਾਂ ਇਹਨਾਂ ਦਾ ਸਕਰੀਨਸ਼ਾਟ ਲੈ ਲਓ। ਇਹ ਸੌਖੇ ਆ ਪੁੱਤ ਨਾ। ਫਲੈਮਿੰਗ ਦਾ ਖੱਬਾ ਹੱਥ ਨਿਯਮ ਲਿਖੋ, ਠੀਕ ਹੈ, ਜਿਹੜਾ ਕਿ ਅਸੀਂ ਬਿਜਲੀ ਮੋਟਰ ਵਾਲੇ ਚੈਪਟਰ ਦੇ ਵਿੱਚ ਇਹ ਸਾਰਾ ਪੜ੍ਹਿਆ ਗਾ। ਕਿਸੇ ਪੁਲਾੜ ਯਾਤਰੀ ਨੂੰ ਆਕਾਸ਼ ਨੀਲੇ ਦੀ ਥਾਂ ਕਾਲਾ ਦਿਖਾਈ ਦਿੰਦਾ, ਇਹ ਵੀ ਦੋ ਅੰਕਾਂ 'ਚ ਹੈ। ਵਾਹਨਾਂ ਵਿੱਚ ਉੱਤਲ ਦਰਪਣ ਨੂੰ ਪਿੱਛੇ ਦੀ ਆਵਾਜਾਈ ਲਈ ਪਹਿਲ ਕਿਉਂ ਦਿੰਦੇ ਆ? ਇਹ ਸਾਰੇ ਤੁਹਾਡੀ ਬੁੱਕ 'ਚੋਂ ਨੇ। ਤਾਂ ਇਹ ਵੀ ਤੁਸੀਂ ਧਿਆਨ ਨਾਲ ਸਕਰੀਨਸ਼ਾਟ ਲੈ ਕੇ ਪੜ੍ਹੇ ਹੋਣੇ ਪੁੱਤ, ਤੁਸੀਂ ਤਿਆਰੀ ਕੀਤੀ ਹੈ ਨਾ ਪੂਰਾ ਸਾਲ, ਸੌਖੇ ਜਿਹੇ ਕੁਐਸਚਨ ਆ ਸਾਰੇ, ਪਰ ਇਹ ਇੰਪੋਰਟੈਂਟ ਆ ਵੀ ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਇੱਕ ਵਾਰੀ ਸਾਰਿਆਂ ਨੂੰ ਦੁਬਾਰਾ ਪੜ੍ਹ ਲੈਣਾ, ਬੁੱਕ ਜ਼ਰੂਰ ਪੜ੍ਹਨੀ ਹੈ ਵੀ। ਉਸ ਤੋਂ ਬਾਅਦ ਤਿੰਨ ਤਿੰਨ ਅੰਕਾਂ ਵਾਲੇ ਪੁੱਤ, ਦੂਰ ਦ੍ਰਿਸ਼ਟੀ ਦੋਸ਼, ਅਪਘਟਨ ਕਿਰਿਆਵਾਂ ਨੂੰ ਸੰਯੋਜਨ ਦਾ ਉਲਟ ਕਿਉਂ ਕਿਹਾ ਜਾਂਦਾ? ਸਾਬਣ ਦੁਆਰਾ ਸਫਾਈ ਕਰਨ ਦੀ ਕਿਰਿਆ ਵਿਧੀ, ਠੀਕ ਹੈ, ਇਹ ਮਿਸਲ ਫਾਰਮੇਸ਼ਨ। ਨਾਈਟ੍ਰੋਜਨ ਤੇ ਫਾਸਫੋਰ ਦੀ ਇਲੈਕਟ੍ਰੋਨਿਕ ਤਰਤੀਬ ਲਿਖਣੀ ਹੈ ਤੇ ਕਿਹੜਾ ਵਧੇਰੇ ਰਿਣ ਬਿਜਲੀ ਹੈ ਤੇ ਕਿਉਂ, ਠੀਕ ਹੈ। ਨਾਈਟ੍ਰੋਜਨ ਦੀ 2 5 ਹੋ ਜੂਗੀ, 7 ਹੋ ਗਿਆ ਪੂਰਾ, ਉਸ ਦੀ 2 8 ਤੇ 5 ਹੋ ਜੂਗੀ, ਠੀਕ ਹੈ। ਆਕਸੀ ਸਾਹ ਕਿਰਿਆ ਤੇ ਅਣਆਕਸੀ ਸਾਹ ਕਿਰਿਆ ਵਿਚਕਾਰ ਤਿੰਨ ਅੰਤਰ ਸਪਸ਼ਟ ਕਰਨੇ ਆ, ਇਹ ਵੀ ਆਪਣੀ ਬੁੱਕ ਚੋਂ ਆ। ਨਿਊਰੋਨ ਦਾ ਲੇਬਲ ਕੀਤੀ ਡਾਇਗਰਾਮ ਬਣਾਉਣੀ ਆ ਤੇ ਕਾਰਜ। ਜੈਵਿਕ ਵਧਾਓ ਕੀ ਹੈ ਵੀ? ਕਿਸੇ ਪੱਧਰ ਤੇ ਜੰਤੂਆਂ ਦੀ ਜਿਹੜੀ ਗਿਣਤੀ ਵੱਧ ਜਾਂਦੀ ਆ, ਉਸ ਨੂੰ ਜੈਵਿਕ ਵਧਾਅ ਬੋਲਦੇ ਆ। ਉਹਦਾ ਕੀ ਪ੍ਰਭਾਵ ਪੈਂਦਾ ਵੱਖ-ਵੱਖ ਪੱਧਰਾਂ ਤੇ। ਸੋਲਨੋਇਡ ਕੀ ਹੁੰਦਾ? ਚੁੰਬਕ ਦੀ ਤਰ੍ਹਾਂ ਬਿਹੇਵ ਕਿਵੇਂ ਕਰਦਾ, ਠੀਕ ਹੈ, ਇਹਦੇ ਬਾਰੇ ਸਾਰਾ ਦੱਸਣਾ।
ਇਹ ਸੀਗੇ ਤਿੰਨ ਤਿੰਨ ਅੰਕਾਂ। ਉਸ ਤੋਂ ਬਾਅਦ ਪੰਜ ਪੰਜ ਅੰਕਾਂ ਵਾਲੇ ਸਮਾਂਤਰ 'ਚ ਜੋੜਿਆ ਗਿਆ ਵੀ 12 ਵੋਲਟ ਦੇ ਨਾਲ। ਹਰ ਪ੍ਰਤੀ ਵਿੱਚੋਂ ਪ੍ਰਵਾਹਿਤ ਬਿਜਲੀ ਧਾਰਾ, ਮਤਲਬ ਕਰੰਟ ਕੱਢੋ, ਕੁੱਲ ਬਿਜਲੀ ਧਾਰਾ ਕੱਢੋ ਸਰਕਟ ਦੇ ਵਿੱਚ ਤੇ ਕੁੱਲ ਪ੍ਰਤੀਰੋਧ ਵੀ ਕੱਢੋ। ਨੂਮੈਰੀਕਲ ਹਨਾ, ਈਜ਼ੀ ਆ, ਹੱਲ ਕਰ ਸਕਦੇ ਹਾਂ ਵੀ। ਹਰ ਇੱਕ ਪ੍ਰਤੀਰੋਧ ਵਿੱਚੋਂ ਪ੍ਰਵਾਹਿਤ ਬਿਜਲੀ ਧਾਰਾ ਆਈ ਕੱਢ ਸਕਦੇ ਹਾਂ ਅਸੀਂ, ਠੀਕ ਹੈ। ਆਰ ਤੇ ਵੋਲਟੇਜ ਆਪਾਂ ਨੂੰ ਦਿੱਤੀ ਆ ਪੁੱਤ, ਪੋਟੈਂਸ਼ੀਅਲ ਅੰਤਰ ਦੇ ਰੱਖਿਆ, ਠੀਕ ਹੈ, ਵੋਲਟੇਜ ਦੇ ਰੱਖੀ ਆ ਤੇ ਮਤਲਬ ਰੈਜ਼ਿਸਟੈਂਸ ਦੇ ਰੱਖਿਆ, ਪ੍ਰਤੀਰੋਧ ਦੇ ਰੱਖਿਆ। ਆਰ ਤੇ ਵੀ ਆਪਾਂ ਨੂੰ ਦਿੱਤੇ ਹੋਏ ਆ, ਆਈ ਆਪਾਂ ਇਕੱਲੇ ਇਕੱਲੇ ਲਈ ਕੱਢ ਸਕਦੇ ਹਾਂ, ਠੀਕ ਆ। ਕਿਹੜਾ ਫਾਰਮੂਲਾ ਲਾਵਾਂਗੇ? ਓਮ ਦਾ ਨਿਯਮ, V IR, ਇੱਥੋਂ ਕੱਢ ਲਾਂਗੇ। ਕੁੱਲ ਬਿਜਲੀ ਧਾਰਾ ਕਿੰਨੀ ਬਣੂਗੀ? ਪਹਿਲਾਂ ਇਹ ਸਮਾਂਤਰ 'ਚ ਜੋੜੇ ਗਏ ਆ, ਪਹਿਲਾਂ ਇਹਨਾਂ ਦਾ ਤੁੱਲ ਪ੍ਰਤੀਰੋਧ ਕੱਢ ਲਾਂਗੇ ਪੁੱਤ, 1/5, 1/10, 1/30, ਉਹ ਲਾ ਕੇ ਕੱਢ ਲਾਂਗੇ। ਫਿਰ ਅਸੀਂ ਕੁੱਲ ਬਿਜਲੀ ਧਾਰਾ ਕੱਢ ਸਕਦੇ ਹਾਂ। ਕੁੱਲ ਪ੍ਰਤੀਰੋਧ ਇਹ ਆਪਾਂ ਪਹਿਲਾਂ ਹੀ ਦੱਸਤਾ ਤੁਹਾਨੂੰ ਕਿਵੇਂ ਕੱਢਣਾ, ਠੀਕ ਹੈ। ਇਹ ਇੰਪੋਰਟੈਂਟ ਆ ਸਾਰੇ ਬੇਟਾ, ਬਹੁਤ ਜ਼ਿਆਦਾ ਇੰਪੋਰਟੈਂਟ ਆ ਇਹ ਕੁਐਸਚਨ ਸਾਰੇ। ਕਿਸੇ ਚਾਲਕ ਦਾ ਪ੍ਰਤੀਰੋਧ ਕਿਹੜੇ ਕਾਰਕਾਂ 'ਤੇ ਨਿਰਭਰ ਕਰਦਾ, ਸਮੀਕਰਨ ਦੁਆਰਾ ਸਮਝਾਓ ਤੇ ਪ੍ਰਤੀਰੋਧਕਤਾ ਨੂੰ ਵੀ ਪਰਿਭਾਸ਼ਿਤ ਕਰੋ। ਇਹ ਵੀ ਬਹੁਤ ਬਹੁਤ ਵਾਰ ਆਇਆ ਵੀ ਪੇਪਰ 'ਚ। ਤੇ ਸਭ ਤੋਂ ਇੰਪੋਰਟੈਂਟ ਕੁਐਸਚਨ ਇਹ ਆ ਵੀ ਧਾਤਾਂ ਤੇ ਅਧਾਤਾਂ ਵਿੱਚ ਅੰਤਰ ਸਪਸ਼ਟ ਕਰੋ। ਇਹ ਭੌਤਿਕ ਗੁਣਾਂ 'ਚ ਵੀ ਆ ਸਕਦਾ, ਇਹ ਰਸਾਇਣਿਕ ਗੁਣਾਂ 'ਚ ਵੀ ਆ ਸਕਦਾ, ਇਹ ਸਿੱਧਾ ਵੀ ਆ ਸਕਦਾ, ਧਾਤਾਂ ਤੇ ਅਧਾਤਾਂ ਵਿੱਚ ਅੰਤਰ, ਠੀਕ ਹੈ। ਆਇਰਨ ਨੂੰ ਜੰਗ ਲੱਗਣ ਦੇ ਕੋਈ ਦੋ ਬਚਾਉਣ ਦੇ ਕੋਈ ਦੋ ਢੰਗ, ਇਹ ਵੀ ਸੌਖਾ, ਬਿਲਕੁਲ ਈਜ਼ੀ ਆ। ਜਾਂ ਫਿਰ ਕਿਹੜੀ ਧਾਤ ਕਮਰੇ ਦੇ ਤਾਪਮਾਨ 'ਤੇ ਤਰਲ ਹੈ ਵੀ ਤੁਹਾਨੂੰ ਪਤਾ ਹੀ ਆ, ਪਾਰਾ ਹੈ ਨਾ। ਚਾਕੂ ਨਾਲ ਆਸਾਨੀ ਜਾਣ ਕੱਟੀ ਜਾਣ ਵਾਲੀ ਸੋਡੀਅਮ, ਲੀਥੀਅਮ ਹੋ ਗਈਆਂ। ਤਾਪ ਦੀ ਉੱਚ ਚਾਲਕਾ ਜਿਹੜੀ ਕਾਪਰ, ਸਿਲਵਰ, ਇਹ ਹੋ ਗਈਆਂ। ਫੁੱਲ ਦਾ ਲੰਬਾਤਮਕ ਕਾਰਡ ਦਾ ਅੰਕਿਤ ਕੀਤਾ ਚਿੱਤਰ ਬਹੁਤ ਇੰਪੋਰਟੈਂਟ ਆ ਵੀ, ਬਹੁਤ ਵਾਰ ਪੇਪਰ 'ਚ ਆਇਆ ਇਹ, ਸੌਖਾ ਵੀ ਆ। ਡਾਇਗਰਾਮ ਨੂੰ ਬਣਾਉਣਾ, ਲੇਬਲ ਕਰਨਾ, ਉਸ ਬਾਰੇ ਚੰਗੀ ਤਰ੍ਹਾਂ ਦੱਸਣਾ। ਜਾਂ ਫਿਰ ਪ੍ਰਜਨਨ ਚੈਪਟਰ ਦੇ ਵਿੱਚੋਂ ਲਿੰਗੀ ਜਨਨ ਦੇ ਟਾਕਰੇ ਵਿੱਚ ਲਿੰਗੀ ਜਨਨ ਦੇ ਕੀ ਲਾਭ ਨੇ ਦੋ, ਉਹ ਦੱਸਣੇ ਅਸੀਂ, ਠੀਕ ਹੈ। ਵਿਭਿੰਨਤਾ ਆਉਂਦੀ ਹੈ ਜਿਹੜੀ, ਉਹਦੇ ਬਾਰੇ ਦੱਸ ਸਕਦੇ ਹਾਂ। ਗਰਭ ਨਿਰੋਧਨ ਦੀਆਂ ਕੋਈ ਤਿੰਨ ਵਿਧੀਆਂ, ਠੀਕ ਹੈ, ਨਲਬੰਦੀ, ਨਸਬੰਦੀ ਹੋ ਗਈ, ਕੋਪਰਟੀ ਹੋ ਗਿਆ, ਕੌਂਡਮ ਹੋ ਗਿਆ, ਇਹਨਾਂ ਚੀਜ਼ਾਂ ਬਾਰੇ ਤੁਸੀਂ ਸਾਰਾ ਐਕਸਪਲੇਨ ਕਰਕੇ ਦੱਸ ਸਕਦੇ ਹੋ ਬੇਟਾ, ਠੀਕ ਹੈ। ਤਾਂ ਇਹ ਸੀਗਾ ਤੁਹਾਡਾ ਸਾਇੰਸ ਦਾ ਪੇਪਰ ਵੀ, ਤਾਂ ਸੌਖਾ ਜਿਹਾ ਪੇਪਰ ਆ ਵੀ, ਇਹੋ ਜਿਹਾ ਹੀ ਤੁਹਾਨੂੰ ਆਉਣਾ ਬੇਟਾ। ਬਾਕੀ ਬੁੱਕ ਜ਼ਰੂਰ ਪੜ੍ਹਨੀ ਆ, ਠੀਕ ਹੈ। Thank you.